ਤੇ ਆਹ ਤਾਂ ਕੁਛ ਵੀ ਨਹੀਂ ਦਿਖ ਰਿਹਾ, ਕੱਚ ਮੱਚ ਵੱਜ ਗਿਆ ਇਹਦਾ ਤਾਂ।
ਉਹ ਦੇਖ ਦੰਦ।
Copyright disclaimer under Section one oh seven of the Copyright Act nineteen seventy-six. Allowance is made for fair use for purposes such as criticism, comment, news reporting, scholarship, and research. Fair use is a use permitted by copyright statute that might otherwise be infringing. Nonprofit, educational, or personal use tips the balance in favor of fair use.
ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਹਾਂਜੀ, ਅੱਜ ਆਪਾਂ ਫੇਰ ਹਾਜ਼ਰ ਹੋਏ ਹਾਂ ਤੁਹਾਡੇ ਲਈ ਲੈ ਕੇ ਇੱਕ ਹੋਰ ਨਵੀਂ ਵੀਡੀਓ। ਤਾਂ ਫਿਰ ਬਿਨਾਂ ਕਿਸੇ ਦੇਰੀ ਤੋਂ ਕਰਦੇ ਹਾਂ ਆਪਾਂ ਆਪਣੀ ਅੱਜ ਦੀ ਵੀਡੀਓ ਨੂੰ ਸ਼ੁਰੂ। ਪਰ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਮੇਰੇ ਚੈਨਲ ਉੱਤੇ ਪਹਿਲੀ ਵਾਰ ਆਏ ਹੋ ਅਤੇ ਹਜੇ ਤੱਕ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਤਾਂ ਪਲੀਜ਼ ਮੇਰੇ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰ ਲਿਓ। ਹਾਂਜੀ, ਫਿਰ ਕਰਦੇ ਹਾਂ ਆਪਾਂ ਆਪਣੀ ਅੱਜ ਦੀ ਵੀਡੀਓ ਨੂੰ ਸ਼ੁਰੂ।
ਜੀ ਤੇ ਜਿਵੇਂ ਕਿ ਤੁਹਾਨੂੰ ਪਤਾ ਹੀ ਆ ਨਾ, ਤੇ ਰੱਖੜੀ ਦਾ ਤਿਉਹਾਰ ਚੱਲ ਰਿਹਾ ਸੀ ਨਾ, ਤੇ ਰੱਖੜੀ ਬੰਨ੍ਹਣ ਆ ਰਹੇ ਸੀਗੇ ਤੇ ਮੇਰੇ
ਤੇਰੇ ਰੱਖੜੀ ਬੰਨ੍ਹਣ ਆ ਰਹੇ ਸੀਗੇ ਨਾ? ਕੌਣ ਰੱਖੜੀ ਬੰਨ੍ਹਣ ਆ ਰਿਹਾ? ਤੁਸੀਂ ਸਾਰੀਆਂ ਭੈਣਾਂ ਤਾਂ ਇੱਥੇ ਬੈਠੀਆਂ, ਤੁਸੀਂ ਤਾਂ ਬੰਨ੍ਹ ਲਈ ਰੱਖੜੀ, ਹੁਣ ਕੌਣ ਆ ਰਿਹਾ ਰੱਖੜੀ ਬੰਨ੍ਹਣ ਤੁਹਾਡੇ? ਕਿ ਜਿਹੜੇ ਤੇਰੇ ਪਿਆਰੇ ਸਬਸਕ੍ਰਾਈਬਰ ਆ, ਫੈਨ ਫੋਲੋਇੰਗ ਆ, ਉਹਨਾਂ ਵਿੱਚ ਕੋਈ ਆ ਰਿਹਾ?
ਤਾਇਆ ਜੀ ਦੀ ਕੁੜੀ ਛੋ ਵੀ ਮਤਲਬ ਵੱਡੀ ਨੇ ਮੇਰੇ ਤੋਂ, ਦੀਦੀ ਨੇ ਮੇਰੇ, ਤੇ ਉਹਨਾਂ ਦੇ ਨਾ ਛੋਟੇ ਛੋਟੇ ਬੱਚੇ ਆ ਤੇ ਉਹ ਅੱਜ ਆਏ ਸੀਗੇ ਆਪਣੇ ਘਰੇ, ਠੀਕ ਹੈ। ਤੇ ਉਹ ਮੈਨੂੰ ਕਹਿ ਰਹੇ ਸੀਗੇ, ਮਾਸੀ ਵੀ ਸਾਡੇ ਹੇਅਰ ਸਟਾਈਲ ਕਰ, ਤੇ
ਆਹੋ, ਮਾਸੀ ਕਰੂਗੀ ਹੇਅਰ ਸਟਾਈਲ। ਮਾਸੀ ਨੂੰ ਸੰਧੂਰ ਤਾਂ ਭਰਨਾ ਆਉਂਦਾ ਨਹੀਂਗਾ ਤੇ ਹੇਅਰ ਸਟਾਈਲ ਕਰੂਗੀ।
ਮੇਰਾ ਮੂਡ ਹੋਇਆ ਪਿਆ ਤੇ ਮੈਂ ਆਪਦੇ ਹਸਬੈਂਡ ਨਾਲ ਥੋੜ੍ਹਾ ਜਿਹਾ ਪ੍ਰੈਂਕ ਕਰਾਂ, ਤੇ ਆਪਾਂ ਉਹ ਦਿਖਾਵਾਂਗੇ ਤੁਹਾਨੂੰ ਲਾਸਟ 'ਚ। ਤੇ
ਆ ਗਈ ਵੱਡੀ ਇਹ ਪ੍ਰੈਂਕ ਕਰਨ ਵਾਲੀ। ਆਪਦੇ ਹਸਬੈਂਡ ਨਾਲ ਪ੍ਰੈਂਕ ਕਰਦੀ ਕਰਦੀ ਉਹਦੇ ਕੋਲੋਂ ਛਿੱਤਰ ਨਾ ਖਾ ਕੇ ਬਹਿ ਜੀਂ।
ਸਭ ਤੋਂ ਪਹਿਲਾਂ ਆਪਾਂ ਇਹਨਾਂ ਦਾ ਹੇਅਰ ਸਟਾਈਲ ਕਰਦੇ ਹਾਂ ਤੇ ਸ਼ੁਰੂ ਕਰਦੇ ਆਪਾਂ ਨੰਨੇ ਜਿਹੇ ਬੱਚੇ ਤੋਂ। ਤੇ ਪਹਿਲਾਂ ਆਪਾਂ ਇਹਦੇ ਹੇਅਰ ਸਟਾਈਲ ਕਰਾਂਗੇ, ਠੀਕ ਹੈ, ਫਿਰ ਆਪਾਂ ਇਹਦਾ ਕਰਾਂਗੇ। ਫਿਰ ਇਸ
ਇਹਦਾ ਨਾਮ ਪਤਾ ਕੀ ਹੈ? ਟਿੱਗੂ ਆ।
ਦੇਖ ਲੈ, ਹਜੇ ਵੀ ਸ਼ੁਰੂ ਨਹੀਂ ਕੀਤਾ ਹੇਅਰ ਸਟਾਈਲ। ਨਹੀਂ ਆਉਂਦਾ ਤਾਂ ਨਾ ਕਰ, ਵੇਖੀ ਕਿਤੇ ਵਲੌਗ ਦੇ ਨਾਲ ਨਾਲ ਜਵਾਕਾਂ ਦੀ ਸ਼ਕਲ ਵੀ ਵਿਗਾੜ ਦਵੇਂ। ਉਵੇਂ ਹੀ ਪੱਟੀ ਆਂਦੀ ਆ ਕੁੜੀ ਦੇ ਵਾਲ। ਆਏਂ ਨਹੀਂ ਮੈਂ ਥੋੜ੍ਹੇ ਥੋੜ੍ਹੇ ਵਾਲਾਂ ਨੂੰ ਹੱਥਾਂ ਵਿੱਚ ਲੈ ਕੇ ਤੇ ਵਾਲਾਂ ਨੂੰ ਵਟਾ ਦੇ ਕੇ ਤੇ ਫੇਰ ਗੁੰਝਲਾਂ ਕੱਢਦਾ, ਸਿੱਧਾ ਪੱਟੀ ਜਾਂਦੀ ਹੈ ਵੀ ਜਵਾਕੜੀ ਦੇ ਪੀੜ ਹੋਈ ਜਾਂਦੀ ਹੈ। ਕੀ ਹੋ ਗਿਆ ਜੇ ਨਿਆਣੀ ਕੁਛ ਬੋਲਦੀ ਨਹੀਂ ਪਈ?
हाँ,
ਮੈਂ ਤਾਂ ਖਾਧੀ ਨਹੀਂ, ਮਹਿੰਦੀ ਤਾਂ ਖਾਧੀ ਆ।
इसके ਢਿੱਡ में है ਕੀੜੇ, ਮਹਿੰਦੀ ਖਾਤੀ ਹੈ। ਤੁਹਾਨੂੰ ਪਤਾ ਨਹੀਂ ਇੱਕ ਗੱਲ।
ਅੱਜ ਦੇ ਵਲੌਗ ਦੇ ਵਿੱਚ ਹੇਅਰ ਸਟਾਈਲ ਸਿੱਖਣ ਨੂੰ ਮਿਲੂਗਾ ਕਿ ਨਹੀਂ ਮਿਲੂਗਾ ਇਹ ਤਾਂ ਨਹੀਂ ਪਤਾ, ਪਰ ਵਾਲਾਂ ਵਿੱਚ ਗੁੰਝਲਾਂ ਕਿਵੇਂ ਕੱਢੀ ਦੀਆਂ ਇਹ ਜ਼ਰੂਰ ਸਿੱਖਣ ਨੂੰ ਮਿਲੂਗਾ।
ਦੋ ਘੰਟਿਆਂ ਦਾ ਬਣ ਗਿਆ।
ਇਹ ਚਾਬੀ ਖਿੱਚੀ ਜਾਂਦੀ ਜਦੋਂ ਬਸ ਟਾਈਮ ਮੁੱਕ ਗਿਆ ਉਦੋਂ।
ਨਹੀਂ ਹਾਂ, ਮਿੱਡੀ ਕਰਨ ਨੂੰ ਤੂੰ ਹੇਅਰ ਸਟਾਈਲ ਕਹਿੰਦੀ ਆ? ਸਿੱਧਾ ਕਹਦੇ ਜਵਾਕਾਂ ਦੇ ਮਿੱਡੀਆਂ ਕਰਨੀਆਂ ਵੀ ਸਿਰ ਵਵਾਉਣਾ ਏ ਜਵਾਕ ਮੇਰੇ ਕੋਲੋਂ, ਆਖੇ ਹੇਅਰ ਸਟਾਈਲ ਕਰਨਾ ਵਾ। ਮੈਂ ਕਿਹਾ ਪਤਾ ਨਹੀਂ ਕਿੰਨਾ ਕੁ ਘੈਂਟ ਹੇਅਰ ਸਟਾਈਲ ਕਰੂਗੀ ਇਹ।
ਸਿੱਧਾ ਬੈਠ ਜਾ ਪੁੱਤ, ਹਿੱਲੀ ਨਾ।
ਇੱਕ ਤਾਂ ਵਾਲ ਹੀ ਬਾਹਲੇ ਉੱਡੀ ਜਾਂਦੇ ਆ।
ਆਪਦੇ ਆਪ ਤਾਂ ਮੈਂ ਕਰ ਲੈਂਦੀ ਆ, ਪਰ ਕਿਸੇ ਦੇ ਨਹੀਂ ਹੁੰਦੀ ਮੇਰੇ ਤੋਂ।
ਬਸ ਭੈਣੇ, ਲੱਗ ਗਿਆ ਪਤਾ ਤੈਨੂੰ ਕਿੰਨਾ ਕੁ ਹੇਅਰ ਸਟਾਈਲ ਕਰਨਾ ਆਉਂਦਾ, ਕਿੰਨਾ ਕੁ ਨਹੀਂ ਕਰਨਾ ਆਉਂਦਾ। ਤੂੰ ਤਾਂ ਆਪ ਕਾਲੋ ਤੋਂ ਕਰਵਾਉਣੀ ਆ, ਆਖੇ ਮੈਂ ਆਪਦੇ ਆਪ ਕਰ ਲੈਨੀ ਆ।
ਸਿਰ ਇੱਕ ਥਾਂ ਰੱਖ, ਹਲਾਣਾ।
ਪੰਜ ਘੰਟੇ ਹੋ ਗਏ ਕੁੜੀ ਨੂੰ ਬਿਠਾ ਕੇ ਰੱਖਿਆ ਵਾ। ਦਸ ਵਾਰਾਂ ਨੇ ਮਿੱਡੀਆਂ ਖੋਲ ਖੋਲ ਦੁਬਾਰਾ ਕਰ ਲਈਆਂ ਤੇ ਕੁੜੀ ਦੀ ਧੌਣ ਹਿੱਲੂਗੀ, ਥੱਕ ਗਈ ਵਿਚਾਰੀ ਉਹ ਵੀ ਬੈਠੀ। ਉਹ ਵੀ ਕਹਿੰਦੀ ਆ ਵੀ ਕਿਹਦੇ ਹੱਥੀਂ ਫਸ ਗਈ ਆ ਮੈਂ, ਇਦੋਂ ਵਧੀਆ ਆਪਦੀ ਮਾਂ ਕੋਲੋਂ ਹੀ ਸਿਰ ਵਵਾ ਲੈਂਦੀ।
ਹਾਂਜੀ, ਤਾਂ ਦੇਖੋ ਮੈਂ ਹੇਅਰ ਸਟਾਈਲ ਕੀਤਾ, ਫਸਟ ਵਾਰ ਕੀਤਾ ਬਟ
ਆਹ ਫਰੈਂਚ ਮਿੱਡੀਆਂ ਕੀਤੀਆਂ ਤੇਰੇ ਨਾਲ ਚੰਗੀਆਂ ਤਾਂ ਜਵਾਕ ਵੀ ਕਰ ਲੈਂਦੇ ਹੋਣਗੇ ਫਰੈਂਚ ਮਿੱਡੀ। ਇਹਦੇ ਉਹਦੇ ਤਾਂ ਸਿੰਪਲ ਕਰ ਲੈਂਦੀ, ਉਹੀ ਸੋਹਣੀਆਂ ਹੋ ਜਾਣੀਆਂ ਸੀ, ਉਹਨਾਂ ਨਾਲ ਹੀ ਸ਼ਕਲ ਭੋਰਾ ਸੋਹਣੀ ਲੱਗਣੀ ਸੀ ਜਵਾਕੜੀਆਂ ਦੀ। ਕਿਉਂ ਡੰਡ ਲਾਈ ਜਾਂਦੀ ਆ ਤੂੰ? ਸਿੰਪਲ ਕਰਦੇ ਹਜੇ ਵੀ ਉਹਨਾਂ ਦੇ ਮਿੱਡੀਆਂ। ਨਹੀਂ ਤੈਨੂੰ ਹੇਅਰ ਸਟਾਈਲ ਕਰਨਾ ਆਉਂਦਾ ਨਾ, ਕੁੜੀਆਂ ਦੇ ਵਾਲ ਪੱਟੀ ਜਾਵੇਂ।
ਗੁੰਝਲਾਂ ਇਹਦੇ ਵੀ ਬਹੁਤ ਸੀ।
ਮੈਂ ਤਾਂ ਬਾਹਰ ਜਾੜ ਲਿਆ ਸੀਗਾ ਨਾ, ਮੈਨੂੰ ਪਹਿਲਾਂ ਪਤਾ ਨਹੀਂ ਸੀਗਾ। ਇਹਦੇ ਵੀ ਉਹੀ ਹੋਈ ਜਾਂਦੀ ਹੈ।
ਹੂੰ।
ਲਓ ਜੀ, ਹੁਣ ਦੂਜੀ ਨੂੰ ਫੜ ਲਿਆ, ਦੂਜੀ ਨੂੰ ਦਸ ਘੰਟੇ ਬਿਠਾ ਕੇ ਰੱਖੂਗੀ ਇਹ। ਜਿਹੜਾ ਕਹਿੰਦੀ ਹੈ ਨਾ ਇਹ ਵੀ ਹਾਂ ਹੇਅਰ ਸਟਾਈਲ ਦੇ ਨਾਲ ਨਾਲ ਮੈਂ ਮਹਿੰਦੀ ਵੀ ਲਾਉਂਗੀ ਕੁੜੀਆਂ ਦੇ ਤੇ ਆਪਦੇ ਹਸਬੈਂਡ ਨਾਲ ਪ੍ਰੈਂਕ ਵੀ ਕਰੂੰਗੀ, ਮੈਨੂੰ ਨਹੀਂ ਲੱਗਦਾ ਮਹਿੰਦੀ ਲੱਗੂਗੀ ਤੇ ਹਸਬੈਂਡ ਨਾਲ ਪ੍ਰੈਂਕ ਹੋਊਗਾ। ਅੱਜ ਦਾ ਵਲੌਗ ਤਾਂ ਬਸ ਹੇਅਰ ਸਟਾਈਲ ਦੇ ਵਿੱਚ ਹੀ ਨਿਕਲੂਗਾ।
ਖੋ ਖੰਜੂਰ ਖੰਜੂਰ ਵਾਂਗੂ ਪੋਲੀ ਪੋਲੀ ਹੋਈ ਜਾਂਦੀ ਹੈ। ਐਂ ਜੇ ਕਰਕੇ ਦੇਖਣ ਦੇ, ਢਿੱਲੀ ਵਾਲੀ ਹੈ ਗੁੱਤ ਤਾਂ ਖਜੂਰ ਵਾਂਗੂ ਜਿਵੇਂ ਕਿ।
ਇਹ ਸੂਈਆਂ ਨਾਲ ਸੈੱਟ ਆਊ।
ਇਹਨਾਂ ਦੀ ਹੋਰ ਮਹਿੰਦੀ ਮੈਂ।
ਉਹ ਦੇਖੋ
ਇਹ ਦੂਜੀ ਗੁੱਤ ਕਰੀ ਜਾਂਦੀ ਹੈ ਤੇ ਜਵਾਕ ਕਹੀ ਜਾਂਦਾ ਖੰਜੂਰੀ ਗੁੱਤ। ਮੈਨੂੰ ਲੱਗਦਾ ਭੂਰੋ ਨੂੰ ਆਪ ਨੂੰ ਹੀ ਨਹੀਂ ਪਤਾ ਵੀ ਇਹਨੂੰ ਖੰਜੂਰੀ ਗੁੱਤ ਕਹਿੰਦੇ ਆ ਕਿ ਸਿੰਪਲ ਗੁੱਤ ਕਹਿੰਦੇ ਹੈਗੇ। ਜਵਾਕ ਨੂੰ ਖੰਜੂਰੀ ਗੁੱਤ ਦੱਸੀ ਜਾਂਦੀ ਹੈ।
है ये तो ढीली ढीली है खजूर के वांगू। नहीं, खजूर तो ढीला होता है, ये तो कसा कसा है खजूर।
ਆਹ ਤੂੰ ਖੰਜੂਰੀ ਗੁੱਤ ਕੀਤੀ ਹੈ ਭੂਰੋ, ਪਰ ਮੈਨੂੰ ਤਾਂ ਕਿਸੇ ਪਾਸੇ ਖੰਜੂਰੀ ਲੱਗਦੀ ਨਹੀਂ ਪਈ। ਮੈਨੂੰ ਤਾਂ ਦੇਖਣ ਤੋਂ ਇਦਾਂ ਲੱਗਦੀ ਜਿਵੇਂ ਸਿੰਪਲ ਗੁੱਤ ਕੀਤੀ ਹੁੰਦੀ ਹੈ। ਨਾ ਤਾਂ ਤੈਨੂੰ ਫਰੈਂਚ ਕਰਨੀ ਆਉਂਦੀ, ਨਾ ਤੈਨੂੰ ਖੰਜੂਰੀ ਗੁੱਤ ਕਰਨੀ ਆਉਂਦੀ। ਇਹ ਤੋਂ ਵਧੀਆ ਸਿੰਪਲ ਮਿੱਡੀਆਂ ਕੁੜੀਆਂ ਦੇ ਕਰ ਦਿੰਦੀ ਤੇ ਸਿੰਪਲ ਗੁੱਤ ਕਰ ਦਿੰਦੀ, ਬਹੁਤ ਸੋਹਣੀਆਂ ਲੱਗਣੀਆਂ ਸੀ ਕੁੜੀਆਂ। ਇੰਨੀਆਂ ਵੀ ਵੱਡੀਆਂ ਨਹੀਂ, ਛੋਟੀਆਂ, ਸਿੰਪਲ ਹੀ ਸੋਹਣੀਆਂ ਲੱਗਣ ਲੱਗਣਗੀਆਂ ਇਹ।
हाँ, ਠੀਕ ਹੋ ਕੇ ਬੈਠ। ਉਹਨੂੰ ਦੇਖੋ, ਉਲਟੀਆਂ ਲੱਗੀਆਂ ਪਈਆਂ, ਉਹ ਬੈਠੀ ਜਿਹੜੀ।
ਹੇਅਰ ਸਟਾਈਲ ਤਾਂ ਦੇਖ ਲਿਆ ਹੁਣ ਕਿੰਨੇ ਸੋਹਣੇ ਕਰਦੀ ਆ ਇਹ। ਹੁਣ ਵੇਖਦੇ ਹਾਂ ਮਹਿੰਦੀ ਕਿੰਨੀ ਸੋਹਣੀ ਲਾਉਂਦੀ ਆ, ਕਿੰਨੇ ਕੁ ਝੰਡੇ ਚੜਾਉਂਦੀ ਆ ਆਪਦੇ ਮਹਿੰਦੀ ਲਾ ਕੇ ਇਹ।
ਮੋਰ ਮੋਰਾ ਕੇ ਕੀ ਆ?
ਤੇਰੇ ਮੋਰ ਪਿਆ ਆ।
ਭੂਆ ਆ ਕਹਿੰਦਾ ਮੈਂ ਵੀ ਮਹਿੰਦੀ ਲਿਆਉਣੀ ਆ।
ਪਹਿਲਾਂ ਵਾਲਾ ਡਿਜ਼ਾਈਨ ਦੇਖੋ ਕਿੰਨਾ ਚ।
ਘਰੇ ਕਹਿੰਦਾ ਸੀ ਮੈਂ ਵੀ ਮਹਿੰਦੀ ਲਿਆ ਕੇ ਆਉਂ।
ਮਹਿੰਦੀ ਤਾਂ ਤੇਰੇ ਕੋਲੋਂ ਪੀਕ ਚੋਂ ਨਿਕਲਦੀ ਨਹੀਂ ਪਈਗੀ ਤੇ ਤੂੰ ਬਣਾਏਂਗੀ ਮਹਿੰਦੀ ਦੇ ਡਿਜ਼ਾਈਨ। ਪਹਿਲਾਂ ਮਹਿੰਦੀ ਵਾਲੀ ਪੀਕ ਚਲਾਉਣੀ ਸਿੱਖ ਲੈ, ਫੜੀ ਦੀ ਕਿਵੇਂ, ਉਹਦੇ ਵਿੱਚ ਮਹਿੰਦੀ ਕਿਵੇਂ ਕੱਢੀ ਦੀ ਹੈ, ਕਿੰਨੀ ਕੁ ਨੱਪਣੀ ਹੁੰਦੀ ਹੈ ਪੀਕ, ਕਿੰਨੀ ਕੁ ਨਹੀਂ ਨੱਪਣੀ ਹੁੰਦੀ, ਪਹਿਲਾਂ ਇਹ ਸਿੱਖ ਲੈ, ਫਿਰ ਆ ਜੀ ਮਹਿੰਦੀ ਵਾਲੇ ਡਿਜ਼ਾਈਨ ਬਣਾਉਣ। ਮੈਂ ਕਿਹਾ ਮਹਿੰਦੀ ਲਾਉਂਗੀ ਹੁਣ ਮੈਂ।
ਮਹਿੰਦੀ ਨਾ ਕਿਆ ਕਰ।
ਹੁਣ ਕੁੜੀ ਨਿੱਕੀ ਹੈ ਨਾ, ਇਹਨੂੰ ਕੀ ਪਤਾ ਵੀ ਮਹਿੰਦੀ ਵਾਲੇ ਡਿਜ਼ਾਈਨ ਕਿਵੇਂ ਬਣਦੇ, ਕਿਵੇਂ ਨਹੀਂ ਬਣਦੇ, ਕਿਵੇਂ ਸੋਹਣੀ ਲੱਗਦੀ ਹੈ, ਕਿਵੇਂ ਸੋਹਣੀ ਨਹੀਂ ਲੱਗਦੀ ਲੱਗੀ ਵੀ। ਐਨੂੰ ਤਾਂ ਬਸ ਆਏਂ ਆ ਕੁੜੀ ਨੂੰ ਵੀ ਹਾਂ ਮੇਰੇ ਮਹਿੰਦੀ ਲੱਗ ਗਈ ਹੈ, ਚਾਅ ਮੇਰਾ ਪੂਰਾ ਹੋ ਗਿਆ। ਪਰ ਇਹਨੂੰ ਆਏਂ ਨਹੀਂ ਪਤਾ ਵੀ ਮੇਰੇ ਹੱਥਾਂ ਦੀ ਡੰਡ ਹੀ ਲਾਈ ਇਹਨੇ ਫੜ ਕੇ। ਜਿਵੇਂ ਸਿਰ ਵਾਹੁੰਦੀ ਨੇ ਡੰਡ ਲਾਈ ਸੀ ਵਾਲਾਂ ਦੀ, ਉਵੇਂ ਹੱਥਾਂ ਦੀ ਲਾਤੀ ਹੈ ਹੁਣ।
ਹਾਂਜੀ, ਤਾਂ ਤੁਸੀਂ ਦੇਖ ਹੀ ਸਕਦੇ ਹੋ, ਇਹਨੇ ਤਾਂ ਲਾਤੀ ਮੈਡਮ ਨੇ। ਤੇ ਆਹ ਵਾਲੀ ਮਹਿੰਦੀ ਦੇਖੋ, ਚੈੱਕ ਕਰੋ। ਤੇ ਬਾਕੀ ਮੈਨੂੰ ਲਾਉਣੀ ਤਾਂ ਆਉਂਦੀ ਨਹੀਂ, ਵੈਸੇ ਇੱਕ ਕੋਸ਼ਿਸ਼ ਸੀਗੀ ਤੇ ਜੋ ਮੈਂ ਲਗਾਈ ਹੈ ਨਾ।
ਲੈ ਭੂਰੋ, ਐਵੇਂ ਕਹੀ ਜਾਂਦੀ ਆ ਤੂੰ ਤਾਂ ਵੀ ਮੈਂ ਪਹਿਲੀ ਵਾਰ ਮਹਿੰਦੀ ਲਾਈ ਆ, ਪਹਿਲੀ ਪਹਿਲੀ ਵਾਰ ਕੋਸ਼ਿਸ਼ ਕੀਤੀ ਹੈ, ਪਰ ਮੈਂ ਤਾਂ ਕਹਿੰਦੀ ਇੰਨੀ ਸੋਹਣੀ ਮਹਿੰਦੀ ਲਾਈ ਹੈ ਤੂੰ ਤਾਂ। ਆ ਜਿਹੜੇ ਬਾਜ਼ਾਰਾਂ ਵਿੱਚ ਭਈਏ ਬੈਠੇ ਹੁੰਦੇ, ਉਹਨਾਂ ਨੂੰ ਐਵੇਂ ਆਪਾਂ ਪੈਸੇ ਦੇਈ ਜਾਂਦੇ ਆ, ਲੁਟਾਈ ਜਾਂਦੇ ਆ ਆਪਦੇ ਆਪ ਨੂੰ ਆਪਾਂ ਉਹਨਾਂ ਕੋਲ ਵੀ ਹਾਂ ਸਾਡੇ ਮਹਿੰਦੀ ਲਾ ਦਿਓ, ਇੱਕ ਫੁੱਲ ਬਣਾਉਣ ਦਾ ਪੰਜਾਹ ਰੁਪਏ ਲੈ ਜਾਂਦੇ ਆ। ਮੈਂ ਤਾਂ ਕਹਿੰਦੀ ਉਹਨਾਂ ਨੂੰ ਭਈਆਂ ਨੂੰ ਤੇਰੇ ਕੋਲੋਂ ਆ ਕੇ ਮਹਿੰਦੀ ਸਿੱਖਣੀ ਚਾਹੀਦੀ ਆ, ਕਿੰਨੀ ਸੋਹਣੀ ਮਹਿੰਦੀ ਲਾਉਂਦੀ ਆ ਤੂੰ। ਐਂ ਕਰ ਕੇ ਮਹਿੰਦੀ ਦੀਆਂ ਕਲਾਸਾਂ ਖੋਲ੍ਹ ਲਾ, ਔਨਲਾਈਨ ਵੀ ਦੇ ਦਿਆ ਕਰ ਤੇ ਆਫਲਾਈਨ ਵੀ, ਇੰਨੀ ਸੋਹਣੀ ਮਹਿੰਦੀ ਲਾਉਂਦੀ ਆ ਤੂੰ।
ਤੇ ਆਹ ਤਾਂ ਕੁਛ ਵੀ ਨਹੀਂ ਦਿਖ ਰਿਹਾ, ਕੱਚ ਮੱਚ ਵੱਜ ਗਿਆ ਇਹਦਾ।
ਉਹ ਦੇਖੋ ਦੰਦ।
ਨਹੀਂ, ਜੇ ਤੂੰ ਉਹਨਾਂ ਦੇ ਹੱਥਾਂ 'ਤੇ ਕਾਚਾ ਮਾਚਾ ਮਾਰਿਆ ਸੀਗਾ ਤਾਂ ਹੀ ਕਾਚਾ ਮਾਚਾ ਦਿਖਦਾ ਪਿਆ। ਹੁਣ ਇਹ ਤਾਂ ਹੈ ਨਹੀਂਗਾ ਵੀ ਤੂੰ ਬਹੁਤ ਵਧੀਆ ਪ੍ਰੋਫੈਸ਼ਨਲ ਮਹਿੰਦੀ ਆਰਟਿਸਟ ਹੈ ਤੇ ਬਹੁਤ ਵਧੀਆ ਮਹਿੰਦੀ ਲਾਈ ਹੋਊਗੀ ਤੇ ਮਹਿੰਦੀ ਜਿਹੜੀ ਖਰਾਬ ਹੋ ਗਈ ਆਪ ਹੀ ਲੱਗਣ ਤੋਂ ਬਾਅਦ, ਸੁੱਕਣ ਤੋਂ ਬਾਅਦ। ਜਿਹੋ ਜਿਹੀ ਲਾਈ ਆ ਉਹੋ ਜਿਹੀ ਦਿਖੂਗੀ, ਹੱਥਾਂ ਦੀ ਡੰਡ ਲਾਈ ਸੀ ਤੇ ਉਹੀ ਦਿਖੂਗੀ ਹੁਣ। ਆਪਦੇ ਜਾਣੇ ਨਾ ਜਦੋਂ ਇਹਨੇ ਵਲੌਗ ਸ਼ੁਰੂ ਕੀਤਾ ਸੀ, ਬੜਾ ਖੁਸ਼ ਹੋ ਕੇ ਦੱਸਿਆ ਸੀਗਾ ਵੀ ਹਾਂ ਮੈਂ ਅੱਜ ਕੁੜੀਆਂ ਦੇ ਬਣਾਉਂਗੀ ਹੇਅਰ ਸਟਾਈਲ ਤੇ ਨਾਲ ਹੀ ਲਾਉਂਗੀ ਮਹਿੰਦੀ। ਵੇਖਣੀ ਕਿੰਨੀ ਕੁ ਸੋਹਣੀ ਮਹਿੰਦੀ ਲਾ ਲੈਂਦੀ ਹੈ, ਕਿੰਨੇ ਕੁ ਸੋਹਣੇ ਹੇਅਰ ਸਟਾਈਲ ਕਰ ਲੈਂਦੀ ਹੈ, ਪ੍ਰੋਫੈਸ਼ਨਲ ਇਹਨਾਂ ਕੰਮਾਂ ਵਿੱਚ ਤਾਂ ਇਹ। ਪਰ ਆਏਂ ਨਹੀਂ ਪਤਾ ਸੀਗਾ ਵੀ ਜਵਾਕਾਂ ਦੀ ਡੰਡ ਹੀ ਲਾਊਗੀ ਇਹ। ਨਾਲੇ ਸੱਚ ਤੂੰ ਤਾਂ ਕਹਿੰਦੀ ਸੀ ਮੈਂ ਆਪਦੇ ਹਸਬੈਂਡ ਨਾਲ ਕਰੂੰਗੀ ਪ੍ਰੈਂਕ, ਤੇਰੇ ਮਹਿੰਦੀ ਡਿਜ਼ਾਈਨ ਵੀ ਵੇਖ ਲਏ, ਹੇਅਰ ਸਟਾਈਲ ਵੀ ਵੇਖ ਲਏ, ਪਰ ਤੇ ਜਿਹੜਾ ਹਸਬੈਂਡ ਨਾਲ ਪ੍ਰੈਂਕ ਕੀਤਾ ਤੂੰ ਆਪਦੇ ਨਾਲ ਉਹ ਨਹੀਂ ਵੇਖਿਆ ਗਿਆ, ਉਹ ਕਿੱਥੇ ਗਿਆ? ਹਾਂਜੀ, ਅੱਜ ਦੀ ਵੀਡੀਓ ਨੂੰ ਕਰਦੇ ਹਾਂ ਆਪਾਂ ਇੱਥੇ ਖਤਮ ਤੇ ਮਿਲਦੇ ਹਾਂ ਹੋਰ ਕਿਸੇ ਵੀਡੀਓ ਦੇ ਨਾਲ। ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੇ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਜੇਕਰ ਤੁਸੀਂ ਮੇਰੇ ਚੈਨਲ ਉੱਤੇ ਪਹਿਲੀ ਵਾਰ ਵਿਜ਼ਿਟ ਕੀਤਾ ਹੈ ਤੇ ਹਜੇ ਤੱਕ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਮੇਰੇ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰਿਓ। ਹਾਂਜੀ, ਫਿਰ ਮਿਲਦੇ ਹਾਂ ਹੋਰ ਕਿਸੇ ਵੀਡੀਓ ਦੇ ਨਾਲ, ਉਦੋਂ ਤੱਕ ਦੇ ਲਈ ਬਾਏ।